ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਸਿਆਸੀ ਚਰਚਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ 2027 ਤੋਂ ਪਹਿਲਾਂ ਕੀ ਸਿਨੈਰੀਓ ਜਿਹੜਾ akali dal bjp ਦੇ ਵਿਚਕਾਰ ਚੱਲ ਰਿਹਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਇਸ ਵਕਤ akali dal ਦੀ ਜਿਹੜੀ ਵੋਟ ਸੀ ਜਾਂ ਫਿਰ ਕਹਿ ਲਈਏ ਵੀ ਜਿਹੜਾ ਇਹ ਗਰੁੱਪ ਹੁੰਦਾ ਸੀ, ਇਸ ਦੀਆਂ ਚਾਰ ਥਾਵਾਂ ਦੇ ਉੱਤੇ ਜਾਂ ਕਹਿ ਲਈਏ ਆਪਾਂ ਜਾਂ ਫਿਰ ਤਿੰਨ ਗਰੁੱਪਾਂ ਦੇ ਵਿੱਚ ਕਹਿ ਲਈਏ ਤਿੰਨ ਫਾੜ ਜਿਹੜੀ ਵੋਟ ਹੈ ਉਹ ਹੋ ਚੁੱਕੀ ਹੈ। ਕਿਉਂਕਿ 2022 ਤੋਂ ਪਹਿਲਾਂ ਜਿਹੜਾ akali dal ਇਕੱਠਾ ਸੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਬਣਿਆ, ਇਹ ਵੀ ਇਕੱਠਾ ਸੀ ਤੇ ਦੂਜੇ ਪਾਸੇ bjp ਵੀ ਇਕੱਠੀ ਸੀ। ਹੁਣ ਜਿਸ ਤਰ੍ਹਾਂ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਨਤੀਜੇ ਸਾਹਮਣੇ ਆਏ ਨੇ, ਉਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ akali dal ਨੂੰ ਜਿੰਨੀ ਵੋਟ ਪਈ ਹੈ, ਦੂਜੇ ਪਾਸੇ ਜਿਹੜਾ ਭਾਈ ਅੰਮ੍ਰਿਤਪਾਲ ਵਾਲਾ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਜਾਂ ਜੋ ਪੰਥਕ ਇੱਕ ਇਕੱਠ ਸੀ, ਜਿਹੜੀ ਵੋਟ ਪਈ ਹੈ ਉਸ ਨੂੰ 20,000 ਦੇ ਲਗਭਗ। ਤੀਜਾ bjp ਦਾ ਜਿਹੜੇ ਪੰਜਵੇਂ ਨੰਬਰ ਦੇ ਉੱਤੇ ਰਹੀ ਹੈ। ਇਹ ਇੱਕ ਗਰੁੱਪ ਦੀ ਵੋਟ ਹੁੰਦੀ ਸੀ ਕਿਸੇ ਵੇਲੇ, ਪਰ ਅੱਜ 2, 3 ਜਾਂ 4 ਥਾਵਾਂ ਦੇ ਉੱਤੇ ਆਪਾਂ ਕਹਿੰਦੇ ਚਾਰ ਫਾੜ ਅੱਜ ਜਿਹੜੇ akali dal ਦੀ ਵੋਟ ਹੋ ਚੁੱਕੀ ਹੈ, ਕਿਉਂਕਿ ਉਸ ਦੇ ਕਰਕੇ ਜੋ ਨਿਘਾਰ akali dal ਦੇ ਵਿੱਚ ਆਇਆ ਉਸ ਦਾ ਫਾਇਦਾ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜੇਕਰ ਆਪਾਂ ਸਿਆਸੀ ਮਾਇਨੇ ਦੇ ਤੌਰ ਦੇ ਉੱਤੇ ਦੇਖੀਏ ਤਾਂ ਕਾਂਗਰਸ ਆਮ ਆਦਮੀ ਪਾਰਟੀ ਨੂੰ ਹੋਇਆ। ਭਾਵੇਂ ਜੇਕਰ ਦੇਖਿਆ ਜਾਵੇ ਤਾਂ 2017 ਦੀ ਗੱਲ ਕਰ ਲਈਏ, 2022 ਦੀ ਗੱਲ ਕਰ ਲਈਏ, 2024 ਦੀ ਗੱਲ ਕਰ ਲਈਏ ਲੋਕ ਸਭਾ ਚੋਣ ਦੀ, ਪਰ ਹੁਣ ਜਿਹੜੀ ਸਿਆਸੀ ਸਮੀਕਰਨ ਬਣ ਰਹੇ ਨੇ, ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਉਹ ਕਹਿੰਦੇ ਵੀ ਜਿਹੜਾ ਇਹ ਸਮਝੌਤਾ akali dal ਤੇ bjp ਦਾ, ਇਹ ਮਜਬੂਰੀ ਵੀ ਹੈ ਤੇ ਜ਼ਰੂਰੀ ਵੀ ਹੈ, ਕਿਉਂਕਿ ਦੇਖੋ ਉਹਨਾਂ ਨੇ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਗੱਲਬਾਤ ਚੱਲਦੀ ਰਹੀ, ਜੋ ਕੁਝ ਹਾਲਾਤ ਬਣੇ ਨੇ, ਉਹਨਾਂ ਦੇ ਅਨੁਸਾਰ ਜੇਕਰ ਆਪਾਂ ਦੇਖਿਆ ਜਾਵੇ ਤਾਂ ਜਿਹੜੀ ਖਿੱਚੋਤਾਣ ਚੱਲਦੀ ਰਹੀ ਪਿਛਲੇ ਸਮੇਂ ਦੇ ਵਿੱਚ ਭਾਵੇਂ akali dal ਤੇ bjp ਦੇ ਵਿਚਕਾਰ, ਜਾਂ ਫਿਰ ਹੁਣ ਵੀ ਸਟੇਜਾਂ ਦੇ ਉੱਤੇ ਸੁਖਬੀਰ ਬਾਦਲ ਅਸਿੱਧੇ ਤੌਰ ਦੇ ਉੱਤੇ ਭਾਵੇਂ ਨਾਮ ਨਹੀਂ ਲੈਂਦੇ, ਜੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਸਾਡੀਆਂ ਜਿਹੜੀ ਸਿੱਖ ਸੰਸਥਾਵਾਂ ਨੇ ਉਹਨਾਂ ਉਹ ਤੋੜ ਦਿੱਤੀਆਂ ਨੇ, ਭਾਵੇਂ ਹਰਿਆਣਾ ਕਮੇਟੀ ਦੀ ਗੱਲ ਕਰ ਲਈ ਜਾਂ ਫਿਰ ਮਹਾਰਾਸ਼ਟਰ ਜਿਹੜੀ ਹੈ ਸ੍ਰੀ ਨੰਦੇੜ ਸਾਹਿਬ ਕਮੇਟੀ ਉੱਥੋਂ ਦੀ ਤਖਤ ਦੀ ਗੱਲ ਕਰ ਲਈਏ, ਹੋਰ ਇਲਜ਼ਾਮ ਲਗਾਉਂਦੇ ਨੇ। ਪਰ ਹੁਣ ਜਿਹੜਾ ਅੱਗੇ ਹੁਣ ਸਮਝੌਤਾ ਹੋਣਾ ਉਹ ਕਿਸ ਦੇ ਉੱਤੇ ਆਧਾਰਿਤ ਹੋਵੇਗਾ, ਉਸ ਦੇ ਉੱਤੇ ਹੁਣ ਬੀਬੀ ਬਾਦਲ ਯਾਨੀ ਕਿ ਹਰਸਿਮਰਤ ਕੌਰ ਬਾਦਲ ਲੋਕ ਸਭਾ ਬਠਿੰਡਾ ਤੋਂ ਐਮਪੀ ਨੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਵੀ ਸਾਡੇ ਲਈ ਇਹ ਕੋਈ ਦਿਲਚਸਪੀ ਨਹੀਂ ਹੈਗੀ ਕੋਈ ਇਸ ਪਾਰਟੀ ਨਾਲ ਜੋੜ ਜਾਂ ਤੋੜ, ਕਿਉਂਕਿ ਸਾਡੇ ਲਈ ਪੰਜਾਬ ਦੇ ਹਿੱਤ ਸਭ ਤੋਂ ਪਹਿਲਾਂ ਨੇ, ਸਾਡੇ ਵਾਸਤੇ ਪੰਜਾਬ ਦੇ ਮੁੱਦੇ ਸਭ ਤੋਂ ਪਹਿਲਾਂ ਪਹਿਲਾਂ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿੰਨੀ ਵੀ ਕੇਂਦਰ ਦੇ ਵਿੱਚ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਪੰਜਾਬ ਦੇ ਨਾਲ ਵਿਤਕਰਾ ਹੀ ਕੀਤਾ, ਪੰਜਾਬ ਦੇ ਹੱਕਾਂ ਨੂੰ ਨਹੀਂ ਦਿੱਤਾ। ਭਾਵੇਂ ਚੰਡੀਗੜ੍ਹ ਦੇ ਮਸਲੇ ਦੀ ਗੱਲ ਕਰ ਲਈ ਜਾਂ ਫਿਰ ਹੋਰ ਪੰਜਾਬੀ ਬੋਲਦੇ ਇਲਾਕੇ ਦੀ ਗੱਲ ਕਰ ਲਈ ਜਾਂ ਫਿਰ ਪੰਜਾਬ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਨਿਘਾਰ ਆਇਆ। ਸੋ ਹੁਣ ਇਸ ਨੂੰ ਲੈ ਕੇ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਪਹਿਲਾਂ ਗੱਲ ਕਹੀ ਗਈ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਕਿ 75-25 ਤੋਂ 19 ਦੇ ਵਿੱਚ ਬਿਆਨ ਦਿੱਤਾ ਗਿਆ ਸੀ 75-25 ਵਾਲਾ ਬਿਆਨ, ਪਰ ਕੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ ਨੂੰ ਹੁਣ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਉਸੇ ਤਰ੍ਹਾਂ ਦੇਖ ਰਹੀ ਹੈ 75-25 ਦਾ ਵੀ। ਉਹਨਾਂ ਨੇ ਕਿਹਾ ਕਿ ਜਦੋਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ ਤਾਂ ਉਹ ਬੀਜੇਪੀ ਦੇ ਨਾਲ ਵੀ ਮਿਲੇ ਹੋਏ ਸੀ। ਹੁਣ ਜਿਸ ਤਰ੍ਹਾਂ akali dal ਦੇ ਨਾਲ ਗੱਠਜੋੜ ਕਰਨ ਦੀ ਗੱਲਬਾਤ ਕਰ ਰਹੇ, ਹਰਪਾਲ ਚੀਮਾ ਹੋਰਾਂ ਨੇ ਇਲਜ਼ਾਮ ਲਗਾਏ ਨੇ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਦੇ ਨੇ, ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਇੱਕ ਵਾਰੀ ਉਹ ਸੁਣੋ।
ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ akali dal ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹ ਕਦੇ akali dal 'ਚ, ਕਦੇ ਕਾਂਗਰਸ 'ਚ, ਹੁਣ ਤਾਂ ਬੀਜੇਪੀ 'ਚ, ਪਹਿਲਾਂ ਆਪਣਾ ਵੀ ਦਲ ਬਣਾ ਲਿਆ ਸੀ। ਦਲ ਬਦਲਣ ਦੇ ਮਾਹਰ ਨੇ ਕੈਪਟਨ ਅਮਰਿੰਦਰ ਸਿੰਘ, ਦਲ ਬਦਲਣ ਦੇ ਮਾਹਰ ਨੇ। ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਉਹ akali dal ਦੇ ਮੈਂਬਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਵੀ ਰਹੇ, ਬਤੌਰ ਮੁੱਖ ਮੰਤਰੀ ਵੀ ਰਹੇ। ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ, ਉਹਦਾ ਨਾਂ ਹੀ ਭੁੱਲ ਗਏ ਆਪਾਂ ਸਾਰੇ, ਇੱਕ ਪਾਰਟੀ ਬਣਾਈ ਸੀ, ਪਤਾ ਨਹੀਂ ਜੱਗ ਜ਼ਾਹਰ ਪਾਰਟੀ, ਪਤਾ ਨਹੀਂ ਕੀ ਜੱਗ ਪਾਰਟੀ, ਇਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ, ਸ਼ਾਇਦ ਬੋਰਡ ਲੱਗਿਆ ਹੋਇਆ ਅਜੇ ਵੀ ਕਿਤੇ। ਥੋੜੇ ਦਿਨ ਲਈ ਬਣੀ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ। ਤੁਸੀਂ ਇਨ ਬਿਟਵੀਨ ਆਪਣੀ ਮੈਮੋਰੀ ਨੂੰ ਜਿਹੜਾ ਰਿਕਵਰ ਕਰ ਲਓਗੇ ਜਦੋਂ ਤੱਕ ਆਪਣੀ ਪੀਸੀ ਚੱਲਦੀ ਹੈ। ਸੋ ਕਹਿਣ ਦਾ ਭਾਵ, ਉਸ ਤੋਂ ਬਾਅਦ ਬੀਜੇਪੀ ਚਲੇ ਗਏ। ਕੈਪਟਨ ਸਾਹਿਬ ਦਲ ਬਦਲ ਦੇ ਮਾਹਰ ਨੇ। ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰਲ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੋਮਿਆਂ ਨੂੰ ਲੁੱਟਿਆ, ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਤੌਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ। ਪੰਜਾਬ ਦੀ ਧਾਰਮਿਕ ਆਜ਼ਾਦੀ ਤੇ ਹਮਲੇ ਦੀ ਮੈਂ ਗੱਲ ਬਾਅਦ 'ਚ ਕਰੂੰਗਾ। ਪਹਿਲਾਂ ਤੁਹਾਡੇ ਯਾਦ ਹੋਊਗਾ, 2002 ਤੋਂ ਲੈ ਕੇ 2007 ਤੱਕ ਪ੍ਰਕਾਸ਼ ਸਿੰਘ ਬਾਦਲ ਜੀ ਉੱਪਰ ਕੇਸ ਦਰਜ। ਕਾਹਦੇ? ਆਮਦਨ ਤੋਂ ਵੱਧ ਸਰੋਤ, ਸਰੋਤਾਂ ਤੋਂ ਵੱਧ ਆਮਦਨ, ਸਰੋਤਾਂ ਤੋਂ ਵੱਧ ਆਮਦਨ, ਕਿੱਥੋਂ ਪੈਸੇ ਆਏ, ਉਹਦੇ ਕੇਸ ਕਿਹਦੇ ਤੇ ਬਣੇ ਤੇ? ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ, ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ, ਸਰਦਾਰਨੀ ਸੁਰਿੰਦਰ ਕੌਰ ਬਾਦਲ ਦੇ ਉੱਤੇ, ਪੂਰੇ ਬਾਦਲ ਪਰਿਵਾਰ ਦੇ ਉੱਤੇ। ਜੇ ਮੈਂ ਗਲਤ ਨਾ ਹੋਵਾਂ ਤਾਂ ਲਗਭਗ 4000 ਕਰੋੜ ਰੁਪਏ ਤੋਂ ਉੱਪਰ ਆਮਦਨ ਵੱਧ ਹੋਣ ਦੇ, ਸਰੋਤਾਂ ਤੋਂ ਵੱਧ ਹੋਣ ਦੇ ਜਿਹੜੇ ਕੇਸ ਨੇਗੇ, ਉਹ ਬਣਾਏ ਗਏ। ਕੈਪਟਨ ਸਾਹਿਬ ਨੇ ਜਾਂਚ ਨੂੰ, ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੌਰਾਨ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ, ਇਹ ਪੰਜਾਬ ਜਾਣਦਾਗਾ। ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ, ਚਾਰਜ ਸ਼ੀਟ ਟਾਈਮ ਤੇ ਪੇਸ਼ ਨਹੀਂ ਹੋਈ। 2007 ਦੇ ਵਿੱਚ ਪੰਜਾਬ ਸੱਤਾ ਸੀ, ਪੰਜਾਬ ਦੇ ਲੋਕਾਂ ਨੇ akali dal bjp ਨੂੰ ਸੌਂਪਤੀ। ਪੰਜਾਬ ਦਾ ਪਹਿਲਾ ਕੇਸ ਆ, ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹੋਸਟਾਈਲ ਹੋਇਆ, ਜਿਹਦੇ ਅੰਦਰ ਸਾਰੇ ਗਵਾਹ, ਤਮਾਮ ਗਵਾਹ, ਜਿੰਨੇ ਗਵਾਹ ਰੱਖੇ ਤੇ ਸਾਰੀਆਂ ਰਿਕਵਰੀਆਂ, ਆਲ ਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਨੇ। ਸਰਕਾਰ ਨੇ ਕੇਸ ਬਣਾਇਆ, ਜਦੋਂ ਤੱਕ ਅਦਾਲਤ 'ਚ ਪਹੁੰਚਿਆ, ਕਿਉਂਕਿ ਡਿਲੇ ਕੀਤੀ ਗਈ ਜਾਣਬੁੱਝ ਕੇ ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ, ਅਲਟੀਮੇਟਲੀ 2007 ਤੋਂ ਬਾਅਦ ਕੋਰਟ ਨੂੰ ਮਜਬੂਰਨ, ਅਦਾਲਤ ਨੂੰ ਮਜਬੂਰਨ, ਮੈਂ ਮਜਬੂਰਨ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਸਤਾ ਨਹੀਂ ਰਹਿੰਦਾ, ਤਾਂ ਉਹਨਾਂ ਸਾਰੇ ਪਰਿਵਾਰ ਦੀ ਐਕੁਇਟਲ ਹੋਈ, ਉਹ ਸਾਰਾ ਪਰਿਵਾਰ ਜਿਹੜਾ ਬਾਇੱਜ਼ਤ ਬਰੀ ਹੋਇਆ।
ਅੱਜ ਜਿਸ ਤਰ੍ਹਾਂ ਦੇ ਸਮੀਕਰਨ ਬਣ ਰਹੇ ਨੇ ਪੰਜਾਬ ਦੇ ਵਿੱਚ, ਕੀ ਹਾਲਾਤ ਬਣ ਰਹੇ ਨੇ, ਸੁਰਜੀਤ ਸਿੰਘ ਜਿਆਨੀ ਹੋਰਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀ ਪਹਿਲਾਂ ਵੀਡੀਓ ਦੇ ਵਿੱਚ, ਤੁਹਾਨੂੰ ਉਹ ਵੀ ਸੁਣਾਈ ਸੀ। ਪਰ ਇਸ ਵਕਤ ਜੋ ਹਾਲਾਤ ਬਣੇ ਹੋਏ ਨੇ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ, ਜੇਕਰ ਹੁਣ ਇਹ ਨੁਕਸਾਨ ਜਾਂ ਫਿਰ ਕਹਿ ਲਈਏ ਜਿਹੜਾ ਜੇਕਰ ਇਸੇ ਤਰ੍ਹਾਂ ਬੀਜੇਪੀ ਵੱਖਰੀ ਰਹਿੰਦੀ ਹੈ, ਨਵਾਂ akali dal ਵੱਖਰਾ ਰਹਿੰਦਾ, ਅੰਮ੍ਰਿਤਪਾਲ ਵੱਖਰਾ ਰਹਿੰਦਾ ਤੇ akali dal ਬਾਦਲ ਵੱਖਰਾ ਰਹਿੰਦਾ, ਤਾਂ ਇਸ ਦਾ ਸਿੱਧੇ ਤੌਰ ਦੇ ਉੱਤੇ ਫਾਇਦਾ 27 ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਇਸ ਜੋ ਸਾਰਾ ਕੁਝ ਚੱਲ ਰਿਹਾ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰ ਲਈਏ, ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਤਾਂ ਇਸ ਦਾ ਜਿਹੜਾ ਫਾਇਦਾ ਹੈ ਉਹ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਨੂੰ ਸਿੱਧੇ ਤੌਰ ਦੇ ਉੱਤੇ ਹੁੰਦਾ ਦਿਖਾਈ ਦੇ ਰਿਹਾ। ਸੋ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਗੱਠਜੋੜ ਨੂੰ ਲੈ ਕੇ, ਜੇਕਰ ਗੱਠਜੋੜ ਹੁੰਦਾ ਤਾਂ ਕੀ ਸਮੀਕਰਨ ਰਹਿਣਗੇ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਕਦੇ ਨਹੀਂ ਚਾਹਣਗੇ ਕਿ 27 ਦੇ ਵਿੱਚ ਇਹਨਾਂ ਦਾ ਗੱਠਜੋੜ ਹੋਵੇ, ਕਿਉਂਕਿ ਜੇਕਰ ਗੱਠਜੋੜ ਹੁੰਦਾ ਤਾਂ ਭਾਰੀ ਟੱਕਰ ਜਾਂ ਭਾਰੀ ਸੱਟ ਸਿਆਸੀ ਤੌਰ ਦੇ ਉੱਤੇ ਇਹਨਾਂ ਦੋ ਪਾਰਟੀਆਂ ਨੂੰ ਪੰਜਾਬ ਦੇ ਵਿੱਚ ਲੱਗੇਗੀ। ਸੋ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਪੰਜਾਬ ਦੇ ਵਿੱਚ ਪੰਥਕ ਵੋਟ ਬੈਂਕ ਹੈ ਜਿਹੜਾ ਇਕੱਠਾ ਹੁੰਦਾ ਜਾਂ ਫਿਰ ਨਹੀਂ, ਜਾਂ ਫਿਰ ਇਸੇ ਤਰ੍ਹਾਂ ਦੋ ਫਾੜ ਹੋ ਕੇ ਚੱਲਦਾ ਰਹੇਗਾ ਤੇ ਪੰਜਾਬ ਦੇ ਵਿੱਚ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਮੀਕਰਨ ਰਹਿਣਗੇ, ਉਹਦੇ ਉੱਤੇ ਚਰਚਾ ਕਰਾਂਗੇ। ਸੋ ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।